Radio Haanji ਸੋਲਾਂ ਸੌ ਚੁਹੱਤਰ ਐਮ। ਦੋਸਤੋ, ਇਸ ਟਾਈਮ ਆਪਾਂ ਸ਼ੈਪਟਨ ਪਹੁੰਚੇ ਹਾਂ। ਸ਼ੈਪਟਨ ਦੇ ਵਿੱਚ ਅੱਜ ਮੇਲਾ ਹੈ ਤੇ ਮੇਲੇ ਦੇ ਉੱਤੇ ਖੂਬ ਰੌਣਕਾਂ ਲੱਗੀਆਂ ਨੇ। ਕੱਲਾ ਸ਼ੈਪਟਨ ਨਹੀਂ, ਸ਼ੈਪਟਨ ਦੇ ਅ, ਲਾਗੋਂ ਬੰਨਿਓ ਹੋਰ ਵੀ ਬੜੇ ਛੋਟੇ ਛੋਟੇ ਟਾਊਨ ਨੇ, ਉੱਥੋਂ ਸਾਡੇ ਕੋਲ ਸੱਜਣ ਪਹੁੰਚੇ ਨੇ ਤੇ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਮੈਂ ਜੇ ਗਲਤ ਨਹੀਂ ਤਾਂ ਬਾਈ ਕੋਬਰਮ ਤੋਂ ਪਹੁੰਚੇ ਹੋ ਤੁਸੀਂ?
ਹਾਂਜੀ, ਕੋਬਰਮ ਤੋਂ ਵੀਰ ਜੀ।
ਕੀ ਨਾਂ ਕੀ ਤੁਹਾਡਾ?
ਜਗਦੀਪ ਸਿੰਘ ਜੀ।
ਜੀ, ਸੋ ਜਗਦੀਪ ਸਿੰਘ ਹੁਰੀਂ ਤੇ ਇਹਨਾਂ ਦੇ ਸਾਰੇ ਅ, ਜਿਹੜੇ ਅ, ਯਾਰ ਦੋਸਤ ਨੇ, ਯਾਰ ਦੋਸਤ ਹੀ ਹੋ ਨਾ ਸਾਰੇ?
ਹਾਂਜੀ ਹਾਂਜੀ, ਸਾਰੇ ਯਾਰ ਦੋਸਤ ਆ ਜੀ।
ਠੀਕ ਹੈ, ਤੇ ਕੀ ਕਰਦੇ ਆ ਉੱਥੇ ਬਾਈ?
ਸਾਡਾ ਵੀਰ ਜੀ ਸਟੋਨ ਫਰੂਟ ਦਾ ਕੰਮ ਹੈ ਜੀ, ਅਸੀਂ ਫਾਰਮ 'ਚ ਕੰਮ ਕਰਦੇ ਸਾਰੇ ਜਾਣੇ ਇਕੱਠੇ ਹੀ ਕਰਦੇ ਹਾਂ ਜੀ।
ਠੀਕ ਹੈ ਜੀ। ਤੇ ਇਨ ਇੰਨੀ ਦਿਨੀ ਕੀ ਚੱਲ ਰਿਹਾ?
ਹਾਂਜੀ, ਹੁਣ ਪ੍ਰੂਨਿੰਗ ਸਟਾਰਟ ਹੋਈ ਹੈ ਜੀ, ਹੁਣ ਪਿਕਿੰਗ ਸਾਰੀ ਸਟੋਨ ਫਰੂਟ ਦੀ ਖਤਮ ਹੋ ਗਈ ਹੈ ਜੀ, ਤੇ ਐਪਲ ਅਜੇ ਟੁੱਟਣੇ ਆ, ਤੇ ਗ੍ਰੈਨੀ ਤੇ ਜਿਹੜੇ ਪਿੰਕ ਲੇਡੀ ਐਪਲ ਨੇ, ਤੇ ਹੁਣ ਲਗਭਗ ਸਾਰੇ ਇੱਕ ਇੱਕ ਵੀਕ ਦੀ ਬ੍ਰੇਕ ਹੈ ਜੀ, ਉਸ ਤੋਂ ਬਾਅਦ ਫਿਰ ਪ੍ਰੂਨਿੰਗ ਸਟਾਰਟ ਹੋ ਜਾਊਗੀ ਸਾਰੇ ਪਾਸੇ ਜੀ ਸ਼ੈਪਟਨ ਦੇ।
ਜੀ। ਜੀ ਜੀ। ਤੇ ਇਹਦੇ ਇਹਦੇ 'ਚ ਕੋਈ ਫਰਕ ਹੁੰਦਾ ਵਾ ਜਿੱਦਾਂ ਅ, ਤੁਸੀਂ ਥੋੜਾ ਜਿਹਾ ਅੱਗੇ ਆ ਜਾਓ, ਅ, ਕੋਈ ਫਰਕ ਹੁੰਦਾ ਵਾ ਜਿੱਦਾਂ ਪਿੰਕ ਲੇਡੀ ਆ, ਰਾਇਲ ਗਾਲਾ ਵਾ, ਮੋਦੀ ਆ, ਹੋਰ ਤਰ੍ਹਾਂ ਤਰ੍ਹਾਂ ਦੇ ਜਿਹੜੀਆਂ ਵੈਰਾਈਟੀਆਂ ਆਉਂਦੀਆਂ ਵਾ, ਕੋਈ ਅ, ਤੜਾਈ ਦੇ ਪੱਖੋਂ ਜਾਂ ਉਹਨਾਂ ਦੀ ਪੈਦਾਵਾਰ ਦੇ ਪੱਖੋਂ ਕੋਈ ਫਰਕ ਹੁੰਦਾ ਵਾ ਉਹਨਾਂ ਨੂੰ, ਸੌਖਾ ਅ, ਔਖਾ ਕੁਝ ਹੁੰਦਾ ਇਹਦੇ 'ਚ?
ਹਾਂਜੀ, ਜਿਹੜੇ ਗ੍ਰੈਨੀ ਐਪਲ ਹੁੰਦੇ ਆ ਭਾਜੀ, ਉਹ ਥੋੜੇ ਜਿਸ ਤਰ੍ਹਾਂ ਕਿ ਕੇਅਰਫੁਲ ਤੋੜਨੇ ਪੈਂਦੇ ਆ ਕਿ ਹੱਥਾਂ ਦੇ ਨਿਸ਼ਾਨ ਨਾ ਪੈ ਜਾਣ ਉੱਤੇ।
ਜੀ। ਓਕੇ
ਹਾਂਜੀ, ਉਹਨੂੰ ਜਿੱਦਾਂ ਮੋਸਟਲੀ ਬੰਦੇ ਘੰਟਿਆਂ ਤੇ ਤੜਵਾਉਂਦੇ ਆ ਕਿ ਜਿੱਦਾਂ ਕੰਟਰੈਕਟ ਦੇ ਤੋੜਨ ਤੇ ਬੰਦੇ ਥੋੜੀ ਤੇਜ਼ ਤੋੜਦੇ ਆ, ਤੇ ਉਹ ਤੁਹਾਨੂੰ ਪਤਾ ਫਿਰ ਥੋੜਾ ਜਿਹਾ ਨੁਕਸਾਨ ਹੋ ਜਾਂਦਾ ਫਾਰਮਰ ਦਾ।
ਜੀ। ਅੱਛਾ, ਮੈਨੂੰ ਇਹ ਵੀ ਪਤਾ ਲੱਗਾ ਕਹਿੰਦੇ ਕਿ ਉਹ ਜਿਹੜੀ ਇੱਕ ਅ, ਜਦੋਂ ਤੋੜਦੇ ਹੋ ਤੇ ਉਹ ਸਖਤ ਹੱਥ ਵੀ ਲਾ ਦੋ ਤੇ ਬਰੂਜ਼ ਪੈ ਜਾਂਦੇ, ਉਹ ਵੀ ਨਹੀਂ ਕੰਮ ਆਉਂਦੇ।
ਨਹੀਂ, ਉਹ ਵੀ ਨਹੀਂ ਕੰਮ ਆਉਂਦੇ ਜੀ, ਉਹ ਵੀ ਫਿਰ ਰਬਿਸ਼ ਜਾਂ ਜੂਸ ਤੇ ਚੱਲ ਜਾਂਦੇ ਆ ਜੀ।
ਤੇ ਇਹ ਜਿਹੜਾ ਬੰਦਾ ਤੋੜਦਾ ਫਿਰ ਉਹਨੂੰ ਡਰ ਲੱਗਦਾ ਕਿ ਕਿੱਦਾਂ ਮੈਨੇਜ ਕਰਦੇ ਫਿਰ ਉਹਨੂੰ?
ਹਾਂ, ਜਿੱਦਾਂ ਉਹਨਾਂ ਨੇ ਦਸ ਕੁ ਬੰਦੇ ਪਿੱਛੇ ਇੱਕ ਸੁਪਰਵਾਈਜ਼ ਛੱਡਿਆ ਹੁੰਦਾ ਜੀ, ਤੇ ਬਿਨਾਂ ਉੱਪਰ ਟਿਕਟ ਲੱਗੀ ਹੁੰਦੀ, ਤੁਹਾਡਾ ਨੇਮ ਲਿਖਿਆ ਹੁੰਦਾ ਉੱਪਰ, ਫਿਰ ਪਤਾ ਲੱਗ ਜਾਂਦਾ ਵੀ ਕਿਹੜੇ ਬੰਦੇ ਦਾ ਬਿੰਨ ਆ, ਉਹ ਇੱਕ ਦੋ ਘੰਟੇ 'ਚ ਪਤਾ ਲੱਗ ਜਾਂਦਾ ਉਹਨਾਂ ਨੂੰ ਜੀ।
ਜੀ। ਜੀ। ਸੋ ਉਹਦੇ ਪੈਸੇ ਕੱਟੇ ਜਾਂਦੇ ਆ?
ਹਾਂਜੀ, ਉਹਦੇ ਪੈਸੇ ਕੱਟੇ ਜਾਂਦੇ।
ਠੀਕ ਹੈ। ਤੇ ਇੱਕ ਮੈਨੂੰ ਹੋਰ ਚੀਜ਼ ਪਤਾ ਲੱਗੀ, ਮੈਨੂੰ ਸਵੇਰੇ ਸੱਜਣ ਮਿਲੇ ਸੀ, ਉਹ ਕਹਿੰਦੇ ਸੀ ਵੀ ਇੱਕ ਮ- ਉੱਥੇ ਇੱਕ ਮਸ਼ੀਨ ਹੁੰਦੀ sort of X-ray machine type, ਉਹ ਵੇਖ ਲੈਂਦੀ ਅੰਦਰੋਂ ਵੀ ਬਰੂਜ਼ ਵੇਖ ਲੈਂਦੀ ਆ।
ਹਾਂਜੀ ਹਾਂਜੀ, ਉਹ ਜਿੱਥੇ ਗ੍ਰੇਡਿੰਗ ਹੁੰਦੀ ਨਾ, ਜਿੱਥੇ ਪੈਕਿੰਗ ਹੁੰਦੀ ਹੈ, ਉੱਥੇ ਲੱਗੀਆਂ ਆ ਜੀ ਵੱਡੀਆਂ ਮਸ਼ੀਨਾਂ।
ਜੀ।
ਉਹ ਜਦੋਂ ਬੈਲਟ ਤੇ ਜਾਂਦਾ ਆ ਫਰੂਟ, ਉਹ ਐਕਸਰੇ ਨਾਲ ਪਤਾ ਲੱਗ ਜਾਂਦਾ ਆ ਕਿ ਅੰਦਰ ਵੀ ਇਹ ਡੈਮੇਜ ਆ ਕਿ ਬਾਹਰ ਆ।
ਜੀ। ਜੀ।
ਉਹ ਫਿਰ ਆਪਣੇ ਆਪ ਹੀ ਜਿੱਦਾਂ ਆਟੋਮੈਟਿਕਲੀ ਥੱਲੇ ਸਿੱਟ ਦਿੰਦੀ ਫਰੂਟ ਨੂੰ।
ਬੜੀ ਤੇ ਬੜੀ ਬੜੀ ਸਕੀਮ ਹੈ।
ਹਾਂਜੀ ਹਾਂਜੀ,
ਤੇ ਅ, ਸਭ ਤੋਂ ਸੌਖਾ ਕਿਹੜਾ ਫਰੂਟਸ ਦੇ ਵਿੱਚ, ਜਿਹੜਾ ਸਟੋਨ ਫਰੂਟਸ ਵਿੱਚ ਸਭ ਤੋਂ ਸੌਖਾ ਕਿਹੜਾ ਪਾਲਣਾ ਤੇ ਤੋੜਨਾ?
ਸਭ ਤੋਂ ਸੌਖਾ ਤੇ ਬੰਨੇ ਠੀਕ ਆ ਸਾਰੇ ਉਵੇਂ, ਜ਼ਿਆਦਾ ਜਿੱਦਾਂ ਨਾਖਾਂ ਨੇ, ਇਹ ਥੋੜ੍ਹੀਆਂ ਜਿਹੀਆਂ ਸੌਖੀਆਂ ਨੇ।
ਜੀ। ਓਕੇ।
ਹਾਂਜੀ, ਦੂਜੇ ਫਰੂਟ ਦੀ ਕੇਅਰ ਜ਼ਿਆਦਾ ਕਰਨੀ ਪੈਂਦੀ ਸਟੋਨ ਫਰੂਟ ਦੀ ਜਿਵੇਂ।
ਤੇ ਇਹ ਇਹ ਤੇ ਇਹਨਾਂ ਦਾ ਸਮਾਂ ਵੀ, ਮਿਆਦ ਵੀ ਘੱਟ ਹੀ ਹੈ ਨਾ, ਕਿਉਂਕਿ ਆਪਣੇ ਜਿਹੜੀ ਨਾਖ ਹੈ ਉਹ ਬਹੁਤ ਥੋੜ੍ਹੇ ਸਮੇਂ ਲਈ ਆਉਂਦੀ ਮਾਰਕੀਟ 'ਚ।
ਹਾਂਜੀ, ਇਹਨਾਂ ਦੀ ਜਿੱਦਾਂ ਦੀ ਛੇ ਕੁ ਵੀਕਾਂ ਦੀ ਤੜਾਈ ਚੱਲਦੀ ਹੈ, ਤੇ ਫਿਰ ਉਹਨਾਂ ਨੂੰ ਸਟੋਰ ਕਰ ਲੈਂਦੇ ਆ।
ਜੀ।
ਹੁਣ ਲਾ ਲਓ ਅਗਲੇ ਪੰਜ ਚਾਰ ਮਹੀਨੇ ਉਹ ਪੈਕਿੰਗ ਚੱਲਦੀ ਰਹਿਣੀ ਹੈ ਸ਼ੈਪਟਨ ਪੂਰੇ ਦੇ ਵਿੱਚ, ਜਿਹੜੇ ਵੱਡੇ ਸਟੋਰ ਨੇ ਉਹਨਾਂ ਦੇ ਵਿੱਚ।
ਜੀ। ਤੇ ਆਪਣੇ ਵੀਰ ਜੀ ਪ- ਅ, ਜਿਹੜੇ ਆਪਣੇ ਅ, ਪੰਜਾਬੀ ਆ, ਅ, ਕਿੰਨੀ ਕੁ ਆਪਣੀ ਮੈਜੋਰਟੀ ਹੈ ਇਸ ਕੰਮ ਦੇ ਵਿੱਚ?
ਇਸ ਇਸ ਏਰੀਏ ਵਿੱਚ ਤੇ ਜੀ ਲਾ ਲਓ ਬਹੁਤ ਜ਼ਿਆਦਾ ਨੇ ਪੰਜਾਬੀ ਜੀ ਸ਼ੈਪਟਨ ਏਰੀਆ ਦੇ ਵਿੱਚ, ਤੇ ਲਾ ਲਓ ਕੋਬਰਮ ਆ ਲਾਗੇ, ਨਥਾਲੀਆ ਆ, ਮਰੂਪਣਾ ਆ, ਤੇ ਸ਼ੈਪ ਫਾਰਮਿੰਗ ਏਰੀਆ ਵਿੱਚ ਕਾ- ਕਾਫੀ ਬੰਦੇ ਆਪਣੇ ਆ ਜੀ, ਲਾ ਲਓ ਕਿ ਸੌ ਚੋਂ ਪੰਜਾਹ ਪਰਸੈਂਟ ਹੋਣਗੇ ਜੀ।
ਜੀ ਜੀ। ਅੱਛਾ, ਪੰਜਾਹ ਪਰਸੈਂਟ ਆਪਣੇ।
ਹਾਂਜੀ, ਹੋਣਗੇ।
ਤੇ ਤੁੜਾਈ ਦੇ ਪੱਖੋਂ?
ਤੜਾਈ ਟਾਈਮ ਜੀ ਜਿੱਦਾਂ ਮਲੇਸ਼ੀਅਨ ਵੀ ਆ ਜਾਂਦੇ ਆ।
ਜੀ।
ਹੁਣ ਆਹ ਜਿਹੜੇ ਆਪਣੇ ਬਲੈਕ ਪੀਪਲ, ਇਹ ਪਤਾ ਨਹੀਂ ਕਿਹੜੀਆਂ ਕੰਟਰੀਆਂ ਤੋਂ ਆ, ਇਹ ਹੁਣ ਜ਼ਿਆਦਾ ਆ ਰਹੇ ਆ।
ਹੂੰ ਹੂੰ।
ਇਹਨਾਂ ਨੂੰ ਵੀਜ਼ੇ ਸੌਖੇ ਦੇ ਰਹੀ ਹੈ ਗੌਰਮੈਂਟ।
ਤੇ ਸਭ ਤੋਂ ਵੱਧ ਪ੍ਰੈਫਰੈਂਸ ਤੜਾਈ ਦੇ ਪੱਖੋਂ, ਲੇਬਰ ਦੇ ਪੱਖੋਂ ਕਿਹਨੂੰ ਮਿਲਦੀ ਆ? ਕਿਹੜਾ ਵਧੀਆ ਤਰੀਕੇ ਦੇ ਨਾਲ ਸਮਝਦਾ ਵਾ ਉਹ ਸਾਰੀ ਚੀਜ਼ ਨੂੰ ਤੇ ਜ਼ਿਆਦਾ ਸਪੀਡ ਨਾਲ ਕੰਮ ਕਰਦਾ?
ਉਹ ਤਾਂ ਫਿਰ ਜੀ ਆਪਣੇ ਬੰਦੇ ਨੰਬਰ ਵਨ ਤੇ ਹੁੰਦੇ ਆ।
ਆਪਣੇ ਬੰਦੇ
ਹਾਂਜੀ ਹਾਂਜੀ, ਕਿਉਂਕਿ ਉਹਨਾਂ ਨੂੰ ਝੱਟ ਪਤਾ ਲੱਗ ਜਾਂਦਾ ਵੀ ਗੱਲ ਨੂੰ ਛੇਤੀ ਕੈਚ ਕਰ ਜਾਂਦੇ ਆ, ਇੱਕ ਇੰਗਲਿਸ਼ ਵੀ ਅੰਡਰਸਟੈਂਡ ਕਰਦੇ ਆ ਵਧੀਆ ਸਾਰੇ।
ਜੀ ਜੀ।
ਹਾਂਜੀ, ਤੇ ਜਿੱਦਾਂ ਚਾਈਨੀ ਆ, ਮਲੇਸ਼ੀਅਨ ਆ, ਇਹਨਾਂ ਨੂੰ ਥੋੜ੍ਹਾ ਜਿਹਾ ਲੇਟ ਸਮਝ ਲੱਗਦੀ ਆ, ਪਰ ਪੈਕਿੰਗ 'ਚ ਉਹ ਬੰਦੇ ਫਾਸਟ ਆ, ਕੁੜੀਆਂ ਉਹਨਾਂ ਦੀਆਂ।
ਅੱਛਾ, ਉਹ ਪੈਕਿੰਗ ਜ਼ਿਆਦਾ ਵਾ।
ਹਾਂ, ਜਿਹੜੀ ਸ਼ੈੱਡਾਂ 'ਚ ਪੈਕਿੰਗ ਹੁੰਦੀ ਨਾ, ਉਹ ਉਹਨਾਂ ਦੀ ਆ।
ਸੋ ਬੈਕ ਪੈਕਰ ਜਿਹੜੀਆਂ ਨੇ,
ਹਨਾ ਬ- ਅ, ਹਾਂਜੀ, ਬੈਕ ਪੈਕਰ ਲਾ ਲਓ।
ਬੈਕ ਪੈਕਰ ਜੀ।
ਹਾਂਜੀ।
ਤੇ ਭਾਈ ਤੁਸੀਂ ਵੀ ਇਹੋ ਹੀ ਕੰਮ ਕਰਦੇ ਹੋ?
ਹਾਂਜੀ, ਮੇਰਾ ਵੀ ਇੱਕੋ ਹੀ ਆ ਜੀ।
ਤੇ ਪਹਿਲੀਆਂ ਦੇ ਵਿੱਚ ਜਿੱਦਾਂ ਕਹਿੰਦੇ ਵੀ ਉਹ ਕਟਰ ਹੁੰਦੇ ਸੀ, ਉਹਦੇ ਨਾਲ ਉਂਗਲਾਂ ਤੱਕ ਕਹਿੰਦੇ ਸੁੱਜ ਜਾਂਦੀਆਂ ਸੀ। ਅੱਜ ਕੱਲ੍ਹ ਮੈਂ ਸੁਣਿਆ ਕਿ ਉਹ ਦੂਸਰੇ ਆ ਗਏ ਨੇ, ਹਾਈਡ੍ਰੋਲਿਕ ਆ ਗਈਆਂ ਨੇ ਸਾਰੀਆਂ ਚੀਜ਼ਾਂ,
ਹਾਂਜੀ, ਹਾਈਡ੍ਰੋਲਿਕ ਤੇ ਇਲੈਕਟ੍ਰੋਨਿਕ ਆ ਗਏ।
ਤੇ ਉਹ ਉਹਦੇ ਨਾਲ ਫਿਰ ਕਿੰਨਾ ਕੁ ਫਰਕ ਪਿਆ ਪਹਿਲਾਂ ਨਾਲੋਂ? ਤੁਸੀਂ ਉਹਦੇ ਨਾਲ ਕੰਮ ਕੀਤਾ ਪਹਿਲਾਂ
ਇੰਨੇ ਪਹਿਲਾਂ ਨਹੀਂ ਕੀਤਾ, ਹੁਣ ਇਲੈਕਟ੍ਰੋਨਿਕ ਵਾਲੇ ਨਾਲ ਕਰਦਾ, ਪਰ ਇਹ ਹਾਂਜੀ, ਇਹਨਾਂ ਸ਼ੁਰੂ ਇਹਨਾਂ ਜਾਣੀ ਕਿ ਯੰਗ ਟਰੀ ਇਹਨਾਂ ਕੱਟ ਹੋ ਜਾਂਦੇ ਆ ਤੇ ਵੱਡਿਆਂ ਲਈ ਪ੍ਰੈਸ਼ਰ ਵਾਲਾ ਵਧੀਆ।
ਤੇ ਹੁਣ ਇਹ ਸ਼ੁਰੂ ਇਹਦੇ ਨਾਲ ਕੀਤਾ? ਓਕੇ। ਤੇ ਕੀ ਐਵਰੇਜ ਰਹਿੰਦੀ ਹੈ ਇੱਕ ਦਿਨ ਦੇ ਵਿੱਚ ਇਹ ਜਿਹੜਾ ਹੁਣ ਹਾਈਡ੍ਰੋਲਿਕ ਹੈ, ਇਹਦੇ ਨਾਲ ਕਿੰਨੇ ਕੁ ਬੂਟੇ ਜਿਹੜੇ ਛਾਂਗ ਦਿੰਦੇ ਹੋ?
ਡਿਪੈਂਡ ਆ ਜੀ ਪ੍ਰਾਈਜ਼ 'ਤੇ, ਕਿੰਨਾ ਕੁ ਬੂਟੇ ਦਾ ਪ੍ਰਾਈਜ਼ ਆ, ਪਰ ਮਿਨੀਮਮ ਚਾਰ ਸੌ ਤੋਂ ਪੰਜ ਸੌ।
ਚਾਰ ਸੌ ਪੰਜ ਸੌ ਬੂਟਾ,
ਨਹੀਂ, ਚਾਰ ਸੌ ਤੋਂ ਪੰਜ ਸੌ ਡਾਲਰ।
ਚਾਰ ਸੌ ਤੋਂ ਪੰਜ ਸੌ ਦਾ ਦਿਹਾੜੀ ਬਣ ਜਾਂਦੀ ਆ। ਓਕੇ, ਸੋ ਦਿਹਾੜੀ ਦੀ ਗੱਲ ਆਪਾਂ ਇਹਨਾਂ ਤੋਂ ਕਰਦੇ ਹਾਂ। ਭਾਈ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਕਿੰਨਾ ਕੁ ਕਮਾਈ ਹੋ ਜਾਂਦੀ ਆ?
ਅਤੇ ਕਮਾਈ ਤਾਂ ਜੇ ਵਧੀਆ ਹੈ, ਜੇ ਬੰਦਾ ਕੰਮ ਕਰਨ ਵਾਲਾ ਹੈਗਾ ਤਾਂ ਕਮਾਈ ਵਧੀਆ, ਪੰਜ ਸੌ ਚਾਰ ਸੌ ਡਾਲਰ ਤਾਂ ਬਣਦਾ ਹੀ ਬਣਦਾ ਜੀ।
ਸੋ ਮਾੜੇ ਤੋਂ ਮਾੜਾ ਬੰਦਾ ਵੀ ਹੈ ਤੇ ਤਿੰਨ ਸਾਢੇ ਤਿੰਨ ਸੌ ਤੇ ਕਿਤੇ ਗਈ ਨਹੀਂ ਫਿਰ
ਮਾੜਾ ਬੰਦਾ ਪਹਿਲਾਂ ਥੋੜ੍ਹਾ ਜਿਹੜੀ ਪ੍ਰੂਨਿੰਗ ਵਗੈਰਾ ਸਿੱਖਣੀ ਪੈਂਦੀ ਹੈ ਜੀ, ਇਹ ਇਹ ਥੋੜ੍ਹੀ ਕਿਤੇ ਕਿਸੇ ਹੱਥ ਚੜ੍ਹਦੀ ਨਹੀਂ ਇੰਨੀ ਛੇਤੀ।
ਜੀ। ਸੋ ਇੱਕ ਵਾਰੀ ਸਿੱਖ ਗਿਆ ਤੇ ਫਿਰ ਠੀਕ ਹੈ ਨਾ। ਤੇ ਕਿੱਦਾਂ ਸਵੇਰੇ ਕਿੰਨੇ ਕੁ ਵਜੇ ਸ਼ੁਰੂ ਕਰਦੇ ਹੋ ਤੇ ਕਿੰਨੇ ਕੁ ਵਜੇ ਤੱਕ ਹੁੰਦਾ ਕੰਮ
ਸਵੇਰੇ ਜਿੱਦਾਂ ਸੱਤ ਵਜੇ ਸਟਾਰਟ ਕਰ ਲੈਣਾ ਤਾਂ ਸਾਢੇ ਤਿੰਨ ਚਾਰ ਵਜੇ ਤੱਕ ਖਤਮ ਕਰ ਦਿੰਦੇ ਜੀ।
ਜੀ?
ਹਾਂਜੀ ਹਾਂਜੀ।
ਤੇ ਕੰਮ ਮਿਲ ਜਾਂਦਾ ਆਸਾਨੀ ਦੇ ਨਾਲ? ਜੇ ਮੰਨ ਲਓ ਕੋਈ ਸ਼ਹਿਰਾਂ ਦੇ ਵਿੱਚ ਕਈਆਂ ਨੂੰ ਕੰਮ ਜਦੋਂ ਨਹੀਂ ਮਿਲਦਾ ਤੇ ਇੱਥੇ ਜੇ ਕੋਈ ਵਿਹਲਾ ਹੋਵੇ ਤੇ ਆਸਾਨੀ ਨਾਲ ਮਿਲ ਜਾਂਦਾ ਵਾ ਜਾਂ ਔਖਾ ਹੈ
ਇਹ ਪ੍ਰੂਨਿੰਗ ਦੇ ਵਿੱਚ ਤਾਂ ਜੀ ਔਖਾ ਆ ਜੀ।
ਜੀ?
ਹਾਂਜੀ, ਪਿਕਿੰਗ ਵਗੈਰਾ 'ਚ ਤਾਂ ਮਿਲ ਜਾਂਦਾ ਜੀ
ਤੇ ਇਹ ਇਹ ਫਿਰ ਸੀਜ਼ਨਲ ਹੀ ਹੋਇਆ ਕੰਮ
ਸੀਜ਼ਨਲੀ। ਹਾਂਜੀ ਹਾਂਜੀ। ਹੁਣ ਪ੍ਰੂਨਿੰਗ ਦਾ ਜਿੱਦਾਂ ਪੰਜ ਪੰਜ ਕੁ ਮਹੀਨੇ ਦਾ ਹੈਗਾ ਸੀਜ਼ਨ ਜੀ।
ਜੀ। ਤੇ ਤੁਹਾਡਾ ਵੀ ਜੀ ਆਲ ਟਾਈਮ ਜਿੱਦਾਂ ਚੱਲਦਾ ਰਹਿੰਦਾ ਵਾ ਕੰਮ, ਹੁਣ ਮੰਨ ਲਓ ਕਦੀ ਪ੍ਰੂਨਿੰਗ ਹੋ ਗਈ, ਕਦੀ ਤੜਾਈ ਹੋ ਗਈ, ਵਿੱਚ ਕੋਈ ਇਦਾਂ ਦਾ ਮਿਲਦਾ ਵਾ ਕੋਈ ਸਮਾਂ ਜਦੋਂ ਥੋੜ੍ਹਾ ਜਿਹਾ ਰਿਲੈਕਸ ਹੁੰਦਾ ਬੰਦਾ
ਨਹੀਂ ਭਾਜੀ, ਜੇ ਤੇ ਕੰਮ ਕਰਨਾ ਚਾਹੋ ਤੇ ਫਿਰ ਤੇ ਸਟੈਪ ਟੂ ਸਟੈਪ ਚੱਲੀ ਜਾਂਦਾ।
ਜੀ?
ਹੁਣ ਪ੍ਰੂਨਿੰਗ ਚੱਲਣ ਡਈ ਆ, ਇਹ ਤੋਂ ਬਾਅਦ ਥਿਨਿੰਗ ਚੱਲ ਪੈਣੀ ਆ। ਜਿੱਦਾਂ ਗੁੱਛਿਆਂ 'ਚ ਲੱਗ ਗਿਆ ਫਰੂਟ, ਉਹਨੂੰ ਤੋੜ ਤੋੜ ਕੇ ਵਿਰਲਾ ਕਰਨਾ।
ਹਾਂਜੀ, ਓਕੇ।
ਹਾਂਜੀ, ਉਹ ਦੋ ਤਿੰਨ ਮਹੀਨੇ ਉਹ ਚੱਲ ਜਾਂਦਾ, ਨਾਲ ਹੀ ਫਿਰ ਪਿਕਿੰਗ ਚੱਲ ਪੈਂਦੀ ਹੈ।
ਠੀਕ ਹੈ।
ਹਾਂਜੀ।
ਸੋ ਉਹ ਕਹਿੰਦੇ ਹੁੰਦੇ ਵੀ ਜੱਟ ਕਦੀ ਵੀ ਵਿਹਲਾ ਨਹੀਂ ਹੁੰਦਾ, ਚੱਲਦਾ ਹੀ ਰਹਿੰਦਾ।
ਨਹੀਂ, ਹਾਂਜੀ, ਨਹੀਂ ਹੁੰਦਾ, ਹਾਂ, ਚੱਲਦਾ ਹੀ ਰਹਿੰਦਾ ਜੀ, ਚੱਲ ਸੋ ਚੱਲ ਹੀ ਹੈ।
ਤੇ ਫਾਇਦਾ ਕਿਹਦੇ 'ਚ ਆ? ਮਤਲਬ ਜਿਹੜੇ ਜਿਹੜਾ ਮਾਲਕ ਆ ਉਹਨੂੰ ਜ਼ਿਆਦਾ ਫਾਇਦਾ ਹੁੰਦਾ ਵਾ ਕਿ ਜਿਹੜੇ ਕੰਮ ਕਰ ਰਹੇ ਉਹਨਾਂ ਨੂੰ ਜ਼ਿਆਦਾ?
ਨਹੀਂ ਜੀ, ਸਾਰਿਆਂ ਨੂੰ ਹੀ ਆ, ਮਾਲਕ ਨੂੰ ਫਾਇਦਾ ਹੋਊਗਾ ਤੇ ਵਰਕਰ ਨੂੰ ਫਾਇਦਾ ਹੋਊਗਾ।
ਜੀ।
ਹਾਂਜੀ
ਸੋ ਇਸ ਕਰਕੇ ਆਪਣੇ ਬੰਦੇ ਜਿਹੜੇ ਕਾਫੀ ਜ਼ਿਆਦਾ ਇਨਵੈਸਟ ਕਰ ਰਹੇ ਆ ਇਸ ਕੰਮ 'ਚ।
ਹਾਂਜੀ ਹਾਂਜੀ ਹੁਣ ਹੌਲੀ ਹੌਲੀ ਆਪਣੇ ਬੰਦੇ ਵੀ ਜਿੱਦਾਂ ਇੱਥੇ ਵੱਡੇ ਫਾਰਮ ਲੈਣ ਲੱਗ ਪਏ ਆ। ਪਹਿਲਾਂ ਸਬਜ਼ੀਆਂ 'ਚ ਹੀ ਜ਼ਿਆਦਾ, ਹੁਣ ਫਰੂਟ ਵਾਲੇ ਫਾਰਮ ਹੀ ਆਪਣੇ ਬੰਦੇ ਲੈਣ ਲੱਗ ਪਏ ਆ ਤੇ ਵਧੀਆ ਚੀਜ਼ ਹੈ।
ਠੀਕ ਹੈ ਜੀ। ਤੇ ਭਾਈ ਤੁਸੀਂ ਪਿੱਛੇ ਲੋਕੇ ਖੜੇ, ਥੋੜਾ ਤੁਸੀਂ ਅੱਗੇ ਆ ਜਾਓ ਥੋੜਾ ਛਾਵੇਂ ਹੈ ਨਾ। ਤੁਸੀਂ ਵੀ ਸੇਮ ਹੀ ਕੰਮ ਕਰਦੇ ਹੋ?
ਹਾਂਜੀ ਭਾਜੀ, ਇਕੱਠੇ ਹੀ ਕੰਮ ਆ।
ਇਹ ਸਾਰੇ ਕੋਬਰਮ ਤੋਂ ਹੀ ਆਏ ਹੋ?
ਨਹੀਂ, ਮੈਂ ਸ਼ੈਪਟਨ ਤੋਂ ਹਾਂ ਜੀ।
ਅੱਛਾ, ਤੁਸੀਂ ਇੱਥੋਂ ਸ਼ੈਪਟਨ ਤੋਂ। ਤੇ ਤੁਸੀਂ ਯਾਰ ਦੋਸਤ ਹੋ, ਰਿਸ਼ਤੇਦਾਰ ਹੋ ਜਾਂ ਕੀ ਆਪਸ ਵਿੱਚ ਸੰਬੰਧ ਆ?
ਅਸੀਂ ਪੁਰਾਣੇ ਯਾਰ ਹੀ ਆ ਜੀ।
ਵਾਹ। ਤੇ ਅੱਛਾ, ਦੋ ਹਜ਼ਾਰ ਨੌ ਤੋਂ ਯਾਰੀ ਆ ਤੁਹਾਡੀ।
ਅਸੀਂ ਦੋ ਹਜ਼ਾਰ ਨੌ ਤੋਂ ਚੱਲੀ ਆਉਂਦੀ ਜੀ।
ਤੇ ਇਹ ਪਿੱਛੋਂ ਇੱਕੋ ਇਲਾਕਾ ਫਿਰ ਤੁਹਾਡਾ ਸੇਮ?
ਨਹੀਂ ਜੀ, ਅੱਡ ਅੱਡ ਜੀ।
ਹਾਂਜੀ। ਕਿਹੜਾ ਕਿਹੜਾ ਹੈ
ਮੈਂ ਹਰਿਆਣੇ ਤੋਂ ਆ, ਕੈਥਲ ਜ਼ਿਲ੍ਹਾ ਮੇਰਾ ਜੀ।
ਜੀ?
ਹਾਂਜੀ, ਬਾਰਡਰ ਤੇ ਪਿੰਡ ਆਪਣਾ।
ਓਕੇ। ਤੇ ਕਿੰਨਾ ਚਿਰ ਹੋ ਗਿਆ ਇੱਥੇ?
ਠੀਕ। ਮੈਨੂੰ ਦੋ ਹਜ਼ਾਰ ਨੌ ਤੋਂ ਲਾ ਲਓ ਜੀ, ਚੌਦਾਂ ਪੰਦਰਾਂ ਸਾਲ ਹੋ ਗਏ ਜੀ।
ਤੇ ਕਿਵੇਂ ਤੁਸੀਂ ਆ ਕੇ ਤੇ ਸਾਰਿਆਂ ਨੇ ਸਿੱਧਾ ਸ਼ੈਪਟਨ ਦੀ ਡੇਰੇ ਲਾਏ ਸੀ ਜਾਂ ਪਹਿਲਾਂ ਹੋਰ ਸ਼ਹਿਰਾਂ 'ਚ ਆਏ ਹੋ?
ਨਹੀਂ ਜੀ, ਪਹਿਲਾਂ ਮੈਲਬਨ ਆਏ ਸੀਗੇ ਅਤੇ ਦੋ ਹਜ਼ਾਰ ਬਾਰਾਂ 'ਚ ਫਿਰ ਆਪਾਂ ਇੱਥੇ ਮੂਵ ਹੋ ਗਏ ਅਤੇ ਫਿਰ ਯਾਰ ਦੋਸਤ ਬਣੇ ਦਾ ਬਸ ਇੱਥੇ ਹੀ ਅਤੇ ਕੰਮ 'ਚ ਬਸ।
ਜੀ ਜੀ।
ਹਾਂਜੀ, ਯਾਰੀ ਦੋਸਤ।
ਸੋ ਤੁਸੀਂ ਮੈਲਬਨ ਦੀ ਵੀ ਭਾਜੀ ਲਾਈਫ ਵੇਖੀ ਆ, ਤੁਸੀਂ ਇੱਥੋਂ ਦੀ ਵੀ ਲਾਈਫ ਵੇਖੀ। ਅਸੀਂ ਜਦੋਂ ਆਉਂਦੇ ਹਾਂ ਤਾਂ ਸਾਨੂੰ ਬੜਾ ਵਧੀਆ ਲੱਗਦਾ ਵਾ। ਤੁਸੀਂ ਹੁਣ ਰਹਿ ਰਹੇ ਹੋ, ਮੈਂ ਇਹ ਸੁਣਿਆ ਵੀ ਲੋਕ ਕਹਿੰਦੇ ਆ ਜਦੋਂ ਰਹਿਣ ਲੱਗ ਪਈਦਾ ਤੇ ਫਿਰ ਤੁਹਾਨੂੰ ਤੁਸੀਂ ਬੋਰ ਹੁੰਦੇ ਹੋ ਤੁਸੀਂ ਪਿੰਡਾਂ ਦੇ ਵਿੱਚ। ਤੁਹਾਨੂੰ ਤੁਸੀਂ ਦੋਵਾਂ ਥਾਵਾਂ ਦੀ ਲਾਈਫ ਵੇਖੀ ਹੈ, ਤੁਹਾਨੂੰ ਕੀ ਲੱਗਾ?
ਜਦੋਂ ਭਾਜੀ ਮੈਂ ਦੋ ਹਜ਼ਾਰ ਬਾਰਾਂ 'ਚ ਮੂਵ ਹੋਇਆ ਸੀ ਨਾ, ਮੈਨੂੰ ਲੱਗਦਾ ਸੀ ਮੇਰਾ ਇੱਥੇ ਜੀਅ ਨਹੀਂ ਲੱਗਣਾ, ਪਰ ਹੁਣ ਇੱਥੋਂ ਜਾਣ ਤੋਂ ਜੀਅ ਨਹੀਂ ਕਰਦਾ ਜੀ।
ਅੱਛਾ ਜੀ।
ਹਾਂਜੀ, ਹੁਣ ਸਾਡੇ ਰਿਸ਼ਤੇਦਾਰ ਸਾਰੇ ਮੈਲਬਨ ਆ, ਉਹ ਮੈਨੂੰ ਬੜਾ ਜ਼ੋਰ ਲਾਉਂਦੇ ਵੀ ਇੱਥੇ ਆ ਜਾ, ਮੂਵ ਹੋ ਜਾ, ਪਰ ਮੇਰਾ ਇੱਥੇ ਜਿੱਦਾਂ ਰਹਿਣ ਨੂੰ ਨਾ ਖੁੱਲ੍ਹਾ ਡੁੱਲਾ ਜਿਹਾ, ਜਿੱਦਾਂ ਆਪਣਾ ਮਾਹੌਲ ਜਿਹਾ ਯਾਰਾਂ ਦੋਸਤਾਂ 'ਚ ਅਤੇ ਬਸ ਜੀ।
ਜੀ। ਵਾਹ ਜੀ ਵਾਹ। ਸੋ ਬਹੁਤ ਵਧੀਆ ਲੱਗਾ ਭਾਈ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਜਾਂਦੇ ਜਾਂਦੇ ਕੋਈ ਕੋਈ ਟਿਪ ਦੋਗੇ ਸਾਨੂੰ, ਜਿਹੜੇ ਅਸੀਂ ਹੁਣ ਸ਼ਹਿਰੀ ਹੋ ਗਏ ਇੱਕ ਤਰ੍ਹਾਂ ਦੇ, ਸੋ ਜਿਹੜੇ ਸ਼ਹਿਰੀਏ ਕੋ ਵੇਖਣਗੇ ਉਹਨਾਂ ਨੂੰ ਕੋਈ ਟਿਪ ਦੋਗੇ ਕਿ ਕਿਹੜੀ ਚੀਜ਼ ਕਿੱਦਾਂ ਖਾਣੀ ਚਾਹੀਦੀ ਹੈ, ਕਿਹੜੀ ਅਵੋਇਡ ਕਰਨੀ ਚਾਹੀਦੀ ਹੈ, ਕੋਈ ਖਾਸ ਕੋਈ ਤੁਹਾਡੇ ਵੱਲੋਂ, ਕਿਉਂਕਿ ਤੁਸੀਂ ਤੇ ਰਹਿੰਦੇ ਹੋ ਤੁਸੀਂ ਬਾਗਾਂ ਦੇ ਵਿੱਚ?
ਨਹੀਂ, ਵਧੀਆ ਜੀ, ਫਰੂਟ ਖਾਓ ਵੱਧ ਤੋਂ ਵੱਧ, ਫਾਸਟ ਫੂਡ ਛੱਡੋ ਤੇ ਜ਼ਿਆਦਾ ਵਧੀਆ ਆ।
ਜੀ
ਤੇ ਜਦੋਂ ਵੀ ਟਾਈਮ ਲੱਗੇ ਤੇ ਸ਼ੈਪਟਨ ਜ਼ਰੂਰ ਜਿਹੜਾ ਗੇੜਾ ਮਾਰਿਆ ਕਰੋ, ਜੇ ਖਾਲਸ ਚੀਜ਼ਾਂ ਖਾਣੀਆਂ ਤੇ ਫਰੂਟ ਦੇ ਹਿਸਾਬ ਦੇ ਨਾਲ।
ਜੀ। ਇੱਕ ਲਾਸਟ ਸਵਾਲ, ਜਦੋਂ ਕਈ ਆਉਂਦੇ ਨੇ ਨਾ ਇੱਥੇ ਘੁੰਮਣ ਫਿਰਨ, ਸਾਡੇ ਬਜ਼ੁਰਗ ਆਉਂਦੇ ਆ ਜਾਂ ਹੁਣ ਆਪਾਂ ਵੀ ਸਾਰੇ ਕਹਿ ਲਓ ਵੀ ਖੇਤੀਬਾੜੀ ਤੋਂ ਹੀ ਆਪਾਂ ਸਾਰੇ, ਤੇ ਉਹਨਾਂ ਦਾ ਨਾ ਬੜਾ ਜੀਅ ਕਰਦਾ ਵਾ ਵੀ ਉਹ ਆਪਣੇ ਪਰਿਵਾਰ ਨੂੰ ਜਾ ਕੇ ਤੇ ਖੇਤਾਂ ਖੂਤਾਂ 'ਚ ਘੁਮਾ ਕੇ ਲਿਆਉਣ। ਉਹਦਾ ਜਿਹਦਾ ਕੋਈ ਮੰਨ ਲਓ ਸੋਰਸ ਨਹੀਂ ਆ, ਕਿਸੇ ਵੇਲੇ ਤਾਂ ਵਾਕਫੀ ਹੁੰਦੀ ਆ ਕਈਆਂ ਦੀ, ਜਿਹਦੀ ਨਹੀਂ ਆ ਉਹ ਕਿੱਦਾਂ ਆ ਕੇ ਖੇਤ ਵੇਖ ਸਕਦੇ ਆ?
ਉਹ ਜੀ ਤੁਹਾਡੇ ਨਾਲ ਕੰਟੈਕਟ ਕਰਨ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਅਸੀਂ ਤੁਹਾਨੂੰ ਨੰਬਰ ਦਿੰਦੇ ਹਾਂ ਆਪਣਾ, ਜਦੋਂ ਚਾਹੋ ਅਸੀਂ ਉਦੋਂ ਹੀ ਉਹਨਾਂ ਨੂੰ ਦਿਖਾ ਸਕਦੇ ਹਾਂ ਜੀ।
ਜੀ। ਸੋ ਕਿ ਕਿਸੇ ਵੀ ਟਾਈਮ ਆ ਕੇ ਤੇ ਤੁਸੀਂ ਉਹ ਵੇਖ ਸਕਦੇ ਨੇ।
ਹਾਂਜੀ ਹਾਂਜੀ ਹਾਂਜੀ, ਕਿਸੇ ਟਾਈਮ ਵੀ ਜੀ।
ਠੀਕ ਆ। ਸੋ ਜੇਕਰ ਕਿਸੇ ਨੇ ਵੀ ਵੇਖਣਾ ਹੀ, ਤੁਹਾਡੇ ਮਾਪੇ ਆਏ ਨੇ ਘਰੋਂ ਤੇ ਉਹ ਜੇ ਵੇਖਣਾ ਚਾਹੁੰਦੇ ਇੱਥੇ ਕਿੱਦਾਂ ਖੇਤੀਬਾੜੀ ਹੁੰਦੀ ਆ, ਕਿੱਦਾਂ ਦੇ ਟਰੈਕਟਰ ਆ, ਕਿੱਦਾਂ ਦੇ ਇੱਥੇ ਸੰਦ ਨੇ, ਸੋ ਉਹ ਸਾਰੇ ਕੁਛ ਦੇ ਲਈ ਜੇ ਤੁਸੀਂ ਖੇਤ ਵਿਜ਼ਿਟ ਕਰਨਾ ਵਾ, ਇੱਕ ਟੂਰ ਲੈਣਾ ਵਾ, ਤੇ ਤੁਸੀਂ ਸਾਨੂੰ ਕੰਟੈਕਟ ਕਰ ਲਿਓ ਤੇ ਆਪਾਂ ਅੱਗੇ ਫਿਰ ਇਹਨਾਂ ਵੀਰਾਂ ਦੇ ਨਾਲ ਕੰਟੈਕਟ ਕਰਵਾ ਲਾਂਗੇ ਤੁਹਾਡਾ। ਧੰਨਵਾਦ ਤੁਹਾਡਾ। ਤੁਸੀਂ ਇਸ ਟਾਈਮ ਸੁਣ ਰਹੇ ਹੋ Radio Haanji ਸੋਲਾਂ ਸੌ ਚੁਹੱਤਰ ਐਮ। ਮੈਂ ਰਣਜੋਤ ਸਿੰਘ ਤੇ ਮੇਰੇ ਨਾਲ ਕੈਮਰੇ ਦੇ ਪਿੱਛੇ ਸੀ ਬਸੰਤ ਲਾਲ ਜੀ।